ਦਿਖਾਓ ਯਾਰ ਅੰਦਰ
ਵੀਡੀਓ ਬਣਾ ਯਾਰ,
ਲੈ ਵੀਡੀਓ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਘਰ ਦੀ ਸਾਨੂੰ ਜੀ ਅੱਠ ਨੌਂ ਦਿਨਾਂ ਤੋਂ ਸ਼ਿਕਾਇਤ ਆ ਰਹੀ ਸੀ ਵੀ ਮਹਾਰਾਜ ਸਰੂਪ ਦੀ ਆੜ ਲੈ ਕੇ ਇਹ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ।
ਉਸ ਤੋਂ ਬਾਅਦ ਐਸਐਚਓ ਸਾਹਿਬ ਨੂੰ ਫੋਨ ਮਾਰ ਦੇਣਾ ਮਾਰਾ। ਤੁਹਾਡਾ ਧੰਨਵਾਦ।
ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਚੜ੍ਹਦੀ ਕਲਾ, ਠੀਕ ਠਾਕ ਜੀ ਸਿਹਤਾਂ? ਆ ਜਾ, ਆ ਜਾ, ਉਰੀ ਆ ਜਾ।
ਜੀ ਉਹ ਸਿੰਘ ਜੀ
ਲਾਡੀ ਨੂੰ ਵੀ ਨਾਲ ਲੈ ਲੈ। ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ? ਉਰੇ ਆਇਓ, ਗੱਲ ਸੁਣਿਓ।
ਚੁੱਪ ਕਰੋ ਗੱਲ।
ਹਾਂਜੀ ਹਾਂਜੀ, ਵਾਹਿ ਖਾਲਸਾ।
ਆਪਣਾ ਮੋਰਚਾ ਹੋਊਗਾ ਫਤਿਹ, ਮਹਾਰਾਜ ਨੇ ਕਿਰਪਾ ਕਰ।
ਵਾਹਿਗੁਰੂ ਭਲੀ ਕਰ।
ਪਰ ਇਹ ਆਪਾਂ ਨਾ ਇਹਨਾਂ ਦੀ ਪਾਉਣੀ ਆ ਬਾਅਦ ਚੋਂ ਵੀ ਇਹ ਬੰਦੇ ਸਾਲੇ ਨਸ਼ੇ ਦਾ ਕਾਰੋਬਾਰ ਕਰਦੇ ਨੇ ਮਹਾਰਾਜ ਦੀ ਆੜ ਦੇ ਵਿੱਚ।
ਉਹ ਤੁਸੀਂ ਜਿੱਦਾਂ ਠੀਕ ਲੱਗਦਾ, ਤੁਸੀਂ ਸਾਰਾ ਕੁਝ ਚੈੱਕ ਕਰਕੇ ਆਓ।
ਹਾਂ, ਫਿਰ ਤੁਹਾਨੂੰ ਪਤਾ ਤੁਸੀਂ ਗਵਾਂਢ ਗਵਾਂਢੀ ਭਾਈ ਹੋ।
ਹਾਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਹਾਂ, ਬਣ ਗਈ ਵੀਡੀਓ, ਬਣ ਗਈ।
ਬਣ ਗਿਆ।
ਇਹ ਜੂਮ ਕੇ ਕੱਟ ਲਓ ਬਸ।
ਵਾਹਿਗੁਰੂ।
ਸਿਮਰ ਕਿੱਥੇ? ਸਿਮਰ
ਉਮਰ ਗੱਡੀ ਤੇ
ਕੱਟ ਕੇ ਦੁਬਾਰਾ ਲੈ ਲਈ।
ਹਾਂ ਜੀ, ਵਾਹਿਗੁਰੂ ਵਾਹਿਗੁਰੂ।
ਮਾਮੀ
ਸਤ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਖੁਸ਼ੀਆਂ ਦੇ ਜੈਕਾਰੇ ਗਿਆ ਨਿਹਾਲ ਹੋ, ਨਿਹਾਲ ਹੋ ਜਾਵੇ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਵਨ ਪਵਿੱਤਰ ਚਰਨ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਪੋਥੀ ਵਾਲਾ ਮੋਰਚਾ ਮਾਰੋ ਮੇਰਾ। ਜਾਓ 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 ਜਾ ਜਾ, ਤੂੰ ਜਾ। ਨਾ ਨਾ, ਤੂੰ ਨਹੀਂ ਜਾਣਾ ਕੋਈ।
ਗੱਲ ਸੁਣ ਮੇਰੀ, ਮੈਂ ਪੁੱਛ ਨਹੀਂ ਜਾਣ ਦੇਣੀ, ਸਾਡੇ ਬੱਚੇ ਪਾਠ ਕਰਦੇ ਨੇ, ਮੈਂ ਸਭ ਕੁਝ ਨਹੀਂ ਕਰੂੰਗੀ।
ਨਹੀਂ ਨਹੀਂ ਮਾਤਾ, ਵੀਹ ਪੋਥੀਆਂ ਦਾ ਥੋੜਾ ਪਾਠ ਕਰਦੇ ਆ, ਇੱਕ ਇੱਕ ਪੋਥੀ ਦੇ ਪਾਠ ਹੋਊਗਾ।
ਨਹੀਂ ਵੀਰੇ, ਸਾਡੇ ਸੁਖਮਨੀ ਸਾਹਿਬ ਹੈ, ਪਰਸੋਂ ਮੈਂ ਪਾਠ ਨੂੰ ਹੱਥ ਮੋਗੇ ਤੁਹਾਡੇ ਗੁਟਕਾ ਸਾਹਿਬ ਵੀਹ ਪੋਥੀਆਂ ਕਿੱਥੋਂ ਆ ਗਈਆਂ ਹੈ?
ਨਹੀਂ ਨਹੀਂ ਨਹੀਂ, ਵੀਹ ਪੋਥੀਆਂ ਦਾ ਥੋੜਾ ਪਾਠ ਕਰਦੇ ਨੇ ਯਾਰ। ਪੋਥੀਆਂ ਦੇ ਉੱਤੋਂ ਇੰਨੀ ਇੰਨੀ ਮਿੱਟੀ ਲਾਈ ਆ ਸਾਨੇ, ਮੇਰੇ ਕੋਲ ਵੀਡੀਓ ਬਣੀ ਵੀ ਹੈ।
ਵੀਹ ਪੋਥੀਆਂ ਕਿੱਥੋਂ ਆ ਗਈਆਂ ਨੇ? ਗੁਟਕਾ ਸਾਹਿਬ ਅਸੀਂ ਅਹ, ਸੁਖਮਨੀ ਸਾਹਿਬ ਕਰਨਾ ਪਰਸੋਂ, ਹੱਥ ਮੋਗੇ ਯਾਰ ਪਾਠ ਸਾਡਾ ਅਹ, ਉਹ ਆ।
ਘੱਟੋ ਘੱਟ ਵੀਹ ਪੋਥੀਆਂ ਨੇ ਯਾਰ, ਇੱਕ ਥੋੜੋ ਆ, ਵੀਹ ਪੋਥੀਆਂ ਨੇ ਯਾਰ,
ਮੈਂ ਆਪੇ ਦੇਊਂਗੀ, ਮੈਂ ਆਪੇ ਦੇਊਂ ਕਰਕੇ, ਮੈਂ ਦੇ ਦੂੰਗੀ, ਆਪੇ ਲਿਆਉਂਗੀ, ਮੈਂ ਜਾ ਕੇ ਆਪੇ ਆ ਰਹੇ ਬੰਦੇ, ਆਪੇ ਲਿਆਉਂਗੇ।
ਪੰਦਰਾਂ ਵੀਹ ਪੋਥੀਆਂ ਨੇ ਜੀ।
ਸਾਡੇ ਬੰਦੇ ਆ ਰਹੇ
ਜਾਓ ਬੜਾ ਬੀਬੀ, ਜਾਓ।
ਨਿਹੰਗ ਸਿੰਘ ਨੇ ਸਾਡੇ ਆ ਰਹੇ ਨੇ, ਲੈ ਕੇ ਲੈ ਜਾਣਗੇ। ਬੇਟਾ ਮੇਰੀ ਗੱਲ ਸੁਣ, ਹੁਣ ਹੋਣਾ ਹੀ ਧੱਕਾ।
ਬਾਬਾ ਜੀ, ਕਰੋ ਸੇਵਾ ਜਾ ਕੇ, ਕੋਹਲੀ ਸਾਹਿਬ ਨੂੰ ਭੇਜੋ। ਬਾਬਾ ਜੀ ਕਰੋ, ਉਹਨਾਂ ਨੇ ਕਿਹਾ ਨਾ, ਉਹਨਾਂ ਨੇ ਆਪਾਂ ਨੂੰ ਕਿਹਾ, ਜਾਓ। ਵਾਹਿਗੁਰੂ ਜੀ। ਹਾਂਜੀ ਹਾਂਜੀ।
ਕਿੱਥੇ ਲੈ ਜਾਏਗਾ ਬੱਚਾ ਹੈ?
ਵੀਡੀਓ ਬਣਾ ਯਾਰ,
ਦਿਖਾ ਮੇਰੇ ਲੈ ਵੀਡੀਓ।
ਇਹ
ਮੈਂ ਪਾਉਣੀ ਤੇਲ ਤੁਹਾਡੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਘਰ ਦੀ ਸਾਨੂੰ ਜੀ ਅੱਠ ਨੌਂ ਦਿਨਾਂ ਤੋਂ ਸ਼ਿਕਾਇਤ ਆ ਰਹੀ ਸੀ ਵੀ ਮਹਾਰਾਜ ਸਰੂਪ ਦੀ ਆੜ ਲੈ ਕੇ ਇਹ ਨਸ਼ੇ ਦਾ ਕਾਰੋਬਾਰ ਕਰ ਰਹੇ ਨੇ। ਅਸੀਂ ਇਹਨਾਂ ਦੇ ਘਰੇ ਗਏ ਆ, ਕਦੇ ਇਹ ਤੇਲ ਡੋਲ ਕੇ ਦਿਖਾਉਂਦੇ ਨੇ, ਕਦੇ ਤਲਵਾਰਾਂ ਦਿਖਾਉਂਦੇ ਨੇ ਸਾਨੂੰ।
ਮੁੜ ਕੇ ਰਹਿਣ ਦੋ, ਮੁੜ ਕੇ ਰਹਿਣ ਦੋ, ਮੇਰੀ ਸੰਗਤ ਆਉਣਾ ਪਰਸੋਂ।
ਅੱਜ ਵੀ ਇਹਨਾਂ ਨੇ ਅਸੀਂ ਐਸਜੀਪੀਸੀ ਵਾਲਿਆਂ ਦੀ ਮਦਦ ਨਾਲ ਅੱਜ ਵੀ ਬਹੁਤ ਮੁਸ਼ਕਲ ਕਿੰਨੇ ਦਿਨਾਂ ਬਾਅਦ ਮਤਲਬ ਅੱਜ ਮਹਾਰਾਜ ਸਰੂਪ ਲੈ ਕੇ ਆਇਆ।
ਆ
ਉਹ ਦੇਖੋ ਹੁਣ ਬੀਬੀ ਨੇ ਉਹ ਰੱਖਤਾ ਸ੍ਰੀ ਸਿੰਘ ਸਾਹਿਬ ਰੱਖਤੀ, ਉਹ ਸੂਹਾ ਚੱਕ ਲਿਆ।
ਕੀ ਰਹਿ ਗਿਆ? ਉਹ ਵੇਖੋ, ਉਹ ਵੇਖੋ, ਜਦੋਂ ਮਹਾਰਾਜ ਲੈ ਲਿਆ ਤੇ ਮੇਰੇ ਗੁਟਕਾ ਸਾਹਿਬ ਮਾਤਾ ਗੁਰੂ ਘਰ ਜਾ ਰਿਹਾ, ਗੁਰੂ ਘਰ ਜਾ ਰਿਹਾ।
ਹੋ ਜੋ ਲਾਗੇ ਨੂੰ ਹੋ ਜਾਓ ਤੁਸੀਂ ਨਾਲ।
ਇੱਧਰ ਤਾਂ ਗੱਲ ਕਰ ਤੂੰ, ਮੇਰੀਆਂ ਡਾਂਗਾਂ ਚੱਲਦੀਆਂ ਮੇਰੇ ਤੇ ਤੂੰ ਹੈ ਨਹੀਂ
ਮਾਤਾ ਜੀ ਦੇਖੋ ਜੀ ਹੁਣ ਇਹ ਦੇਖੋ, ਇਹ ਇਹ ਮੁੰਡਾ ਮੁੰਡਾ ਇਹਨਾਂ ਦਾ ਸ਼ਰਾਬ ਪੀਂਦਾ, ਚਿੱਟਾ ਵੇਚਦਾ, ਵਪਾਰੀ ਆ ਚਿੱਟੇ ਦਾ ਹੀ, ਚਿੱਟੇ ਦਾ ਵਪਾਰੀ ਆ ਉਹ।
ਇਹ ਤੂੰ ਜਾ ਰਿਹਾ ਕੇ ਤੂੰ ਜਾ ਇੱਕ ਤੋਂ ਛੱਡ ਦੇ, ਮੇਰੇ ਪਰਿਵਾਰ ਆ।
ਤੇ ਘੱਟੋ ਘੱਟ ਵੀਹ ਪੋਥੀਆਂ ਹਜੇ ਵੀ ਪਈਆਂ ਨੇ ਇਹਨਾਂ ਦੇ ਘਰੇ ਉੱਪਰ ਆਪਣੇ ਕਮਰੇ 'ਚ ਇਹਨਾਂ ਨੇ।
ਸਾਹਿਬ ਸੁਸਾਇਟੀ ਵੱਲੋਂ ਤਾਂ ਅਸੀਂ
ਉਹ ਦੇਖੋ ਘਰ ਕਿੰਨਾ ਵਧੀਆ ਬਣਿਆ ਹੋਇਆ, ਕਿਰਾਏ ਭਈਏ ਦੇ ਭਈਆਂ ਨੂੰ ਕਿਰਾਏ ਤੇ ਦਿੱਤਾ, ਕਮਰੇ ਪੂਰੇ ਟੌਪ ਦੇ ਨੇ, ਪੂਰੇ ਟੌਪ ਦੇ ਕਮਰੇ।
ਤੇ ਫਿਰ ਉਹ ਰੋਟੀ ਨਾ ਖਾਈਏ, ਤੂੰ ਦੇ ਕੇ ਜਾਣੀ ਹੈ। ਹੈ
ਮਹਾਰਾਜ ਦੇ ਦਰਬਾਰ ਵਾਲਾ ਕਮਰਾ ਚੋਂਦਾ ਵੀ ਆ ਔਰ ਕੋਈ ਪੱਖਾ ਨਹੀਂ, ਕੋਈ ਕੂਲਰ ਨਹੀਂ ਹੈਗਾ ਉੱਥੇ। ਮਹਾਰਾਜ ਦੀ ਪੂਰੀ ਬੇਅਦਬੀ ਕੈਦ ਕਰੇ ਹੋਏ ਨੇ। ਛੇ ਮਹੀਨਿਆਂ ਬਾਅਦ ਇਹ ਪ੍ਰਕਾਸ਼ ਕਰਦੇ ਨੇ, ਛੇ ਮਹੀਨਿਆਂ ਬਾਅਦ ਸੁੱਖ ਆਸਣ ਕਰਦੇ ਨੇ। ਇੰਨੀਆਂ ਬੀੜੀਆਂ ਕੱਢੀਆਂ ਉੱਦੇ ਅਸੀਂ ਨੇ ਇਹਨਾਂ ਦੇ ਕਮਰਿਆਂ 'ਚੋਂ, ਭਈਆਂ ਦੇ ਤਮਾਕੂ ਕੱਢਿਆ। ਔਰ ਜਦੋਂ ਅਸੀਂ ਆਉਂਦੇ ਹਾਂ, ਕਦੇ ਸਾਡੇ ਮਗਰ ਸ਼ਾਸਤਰ ਪਾ ਕੇ ਪੈਂਦੀ ਆ ਮਾਤਾ, ਕਦੇ ਤੇਗ ਲੈ ਕੇ ਪੈਂਦੀ ਆ। ਬਜ਼ੁਰਗ ਮਾਤਾ, ਅਸੀਂ ਨਹੀਂ ਕੁਝ ਕਹਿਣਾ ਚਾਹੁੰਦੇ। ਪ੍ਰਸ਼ਾਸਨ ਦੀ ਮਦਦ ਨਾਲ ਬੜੀ ਮੁਸ਼ਕਲ ਨਾਲ ਅੱਜ ਮਹਾਰਾਜ ਸਰੂਪ ਲੈਤੇ ਗਏ ਨੇ ਉਰੋਂ। ਬਹੁਤ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨ ਧੰਨਵਾਦ, ਐਸਐਚਓ ਸਾਹਿਬ ਢਿੱਲੋਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਸਾਡਾ ਸਾਥ ਦਿੱਤਾ। ਮਹਾਰਾਜ ਐਸੇ ਐਵੇਂ ਹੀ ਕਾਰਵਾਈ ਕਰਦੇ ਰਹਾਂਗੇ ਜੀ। ਨੰਬਰ ਮੇਰਾ ਹੈਗਾ ਛਿਆਨਵੇਂ ਪੰਜ ਸੌ ਸੈਂਤੀ ਜ਼ੀਰੋ ਜ਼ੀਰੋ ਛੇ ਜ਼ੀਰੋ ਦੋ, ਛਿਆਨਵੇਂ ਪੰਜ ਸੌ ਸੈਂਤੀ ਜ਼ੀਰੋ ਜ਼ੀਰੋ ਛੇ ਜ਼ੀਰੋ ਦੋ।
ਵਾਹਿਗੁਰੂ ਜੀ ਕਾ ਖਾਲਸਾ।
ਉਹ ਯਾਰ ਵਪਾਰ ਬਣਾ ਰੱਖਿਆ ਯਾਰ ਇਹਨਾਂ ਨੇ, ਯਾਰ ਵਪਾਰ ਬਣਾ ਰੱਖਿਆ ਹੈ।
ਵਾਹਿਗੁਰੂ
ਲੈ ਕੇ ਜਾਵਾਂਗੇ ਤੈਨੂੰ ਲਿਫਾਫ ਦੇ ਦੇ ਯਾਰ, ਤੂੰ ਗਰਾਰੀ ਨਹੀਂ ਪਾਉਣੀ ਬਸ, ਤੂੰ ਦੋ ਮਿੰਟ ਚੁੱਪ ਕਰ ਯਾਰ,
ਵਾਹਿਗੁਰੂ।
ਲੈ ਕੇ ਜਾਵਾਂਗੇ।
ਦਸ ਮਿੰਟ ਦੇ ਦੇ ਯਾਰ,
ਆਪੇ ਲੈਣਗੇ।
ਹਾਂ
ਰੌਲਾ ਦਾ ਪਾਉਣ ਦੇ ਮੈਨੂੰ, ਤੂੰ ਰੇਟ ਬਣਦੀ ਦੇਖ। ਤੂੰ ਚੱਲ ਮੈਂ ਨਾਲ ਇੱਕ ਮਿੰਟ ਜਾਇਓ ਨਾ, ਜਾਇਓ ਨਾ, ਜਿੰਨੇ ਮਰਜੀ, ਜਿੰਨੇ ਸਿੰਘ ਮਰਜੀ ਲਿਆ ਵੀ। ਚੱਲ ਬੈਠ, ਹੱਥ ਧੋ ਕੇ।
ਉਹ ਹੱਥ ਧੋ ਕੇ ਆ ਜਾ ਕੇ ਜਾ।
ਕਿਹੜੇ ਨੂੰ
ਮੈਂ ਕਰੋ ਬੇਨਤੀ।
ਬਾਬਾ ਜੀ ਨਾਲ ਹੀ ਆ ਤੁਹਾਡੇ।
ਨੰਬਰ ਲੈ, ਨੰਬਰ ਲੈ ਇਹਦਾ ਬਾਈ, ਇਹ ਮਹਾਰਾਜ ਸਰੂਪ ਇੱਕ ਕਰੋੜ ਦੱਸ ਰਿਹਾ ਦੇਖੋ ਹੈ।
ਨਹੀਂ ਨਹੀਂ, ਮੈਂ ਤਾਂ ਤੁਹਾਡੇ ਨਾਲ ਹੀ, ਮੈਂ ਸੋਢੀ ਦੇ ਨਾਲ ਹੁੰਦਾ, ਹਰਮੀਤ ਸੋਢੀ ਆਪਣੀ।
ਹਾਂਜੀ। ਅੱਛਾ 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 ਅੱਛਾ।
ਪਹਿਲੇ ਆਪਾਂ ਤੇਰਾਂ ਨੰਬਰ 'ਚ ਕਾਰਵਾਈ ਪਾਈ ਆ। ਨਹੀਂ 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 ਨਹੀਂ,
ਤੁਸੀਂ ਨਹੀਂ ਪਾਈ, ਉਹ ਅਸੀਂ ਪਾਈ ਹੈ।
ਕਰਾ ਗਿਆ ਵੇ, ਨਿਹਾਲ ਹੋ ਜਾਵੇ, ਫਤਿਹ ਹੋ ਜਾਵੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ,
ਚੜ੍ਹਦੀ ਕਲਾ ਜੀ। ਚਲੋ ਚਲੋ ਚਲੋ, ਮੋਰਚਾ ਫਤਿਹ ਹੋ ਗਿਆ।
ਸਤਿ ਸ੍ਰੀ ਅਕਾਲ।
ਕੋਈ ਨਾ ਵੀਰੇ, ਕਰ ਲਿਓ ਕੰਟੈਕਟ ਤੁਸੀਂ, ਆਪਾਂ ਮਿਲਾਂਗੇ ਨਹੀਂ ਨਾ। ਅਗਾਲ।
ਚਲੋ ਚਲੋ। ਵਾਹਿਗੁਰੂ ਵਾਹਿਗੁਰੂ। ਸੋ ਨਿਹਾਲ ਕਾਲ।
ਬਾਬਾ ਜੀ, ਇੱਕ ਵੀਡੀਓ ਬਹੁਤ viral ਹੋ ਰਹੀ ਹੈਗੀ ਹੈ ਜਿਸ ਦੇ ਵਿੱਚ ਇੱਕ ਅਹ, ਔਰਤ ਹੈ ਜਿਹੜੀ ਤਲਵਾਰ ਲੈ ਕੇ ਤੁਹਾਡੇ ਕੋਲ ਰੋਕ ਰਹੀ ਹੈ, ਗੁਰੂ ਸਾਹਿਬ ਦਾ ਪ੍ਰਕਾਸ਼ ਲੈ ਕੇ ਜਾ ਰਹੇ ਹੋ ਤੁਸੀਂ, ਗੁਰੂ ਸਾਹਿਬ ਦਾ ਲੈ ਕੇ ਜਾ ਰਹੇ ਹੋ, ਤਾਂ ਉਸ ਸਮੇਂ ਕੀ ਹੋਇਆ ਸੀ, ਕੀ ਕਾਰਨ ਰਿਹਾ ਇਸ ਵੀਡੀਓ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੇ- ਮੁੱਖ ਸੇਵਾਦਾਰ ਪਟਿਆਲੇ ਤੋਂ ਜੀ, ਦਸ਼ਮੇਸ਼ ਤਰਨਾ ਦਲ ਦਾ ਜੀ। ਅਸੀਂ ਸਾਨੂੰ ਕਈ ਦਿਨਾਂ ਤੋਂ ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ ਛੇ ਛੇ ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, ਛੇ ਛੇ ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਜੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ, ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ, ਤਮਾਕੂ, ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮ- ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ ਐਸਜੀਪੀਸੀ ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ ਦੋ ਤਿੰਨ ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, ਐਸਜੀਪੀਸੀ ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਅਹ, ਕੀ ਕਾਰਨ ਕੀ ਕਰਦੇ ਸੀਗੇ? ਇਹ ਸਾਧ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਨਹੀਂ ਕਰ ਰਹੇ ਸੀਗੇ ਜਿਹੜਾ?
ਮਹਾਰਾਜ, ਉਹ- ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ ਛੇ ਛੇ ਮਹੀਨੇ ਜਦੋਂ ਜਿਹੜੇ ਅੰਗ ਤੇ ਨਾ ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ ਛੇ ਛੇ ਮਹੀਨੇ ਪ੍ਰਕਾਸ਼ ਨਹੀਂ ਕਰਦੇ, ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ ਛੇ ਛੇ ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ ਦੋ ਦੋ ਤਿੰਨ ਤਿੰਨ ਮਹੀਨੇ ਇਹਦਾ ਕਮਰਾ, ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ, ਤੇ ਕੋਈ ਗਰਮ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਦੇ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਮਤਲਬ ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਅ, ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਐਸਜੀਪੀਸੀ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ।
ਐਸਜੀਪੀਸੀ
ਐਸਜੀਪੀਸੀ ਨੇ ਵੀ ਫੁੱਲ ਸਾਥ ਦਿੱਤਾ ਜੀ। ਇਹਨਾਂ ਦੀ ਐਸਜੀਪੀਸੀ ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। ਐਸਐਸਓ ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਪੂਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਅ, ਧਿਆਨ ਰੱਖਣਾ ਚਾਹੀਦਾ ਸੀ?
ਹਾਂਜੀ, ਸਾਰੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਿਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ ਛਿਆਨਵੇਂ ਪੰਜ ਸੌ ਸੈਂਤੀ ਡਬਲ ਜ਼ੀਰੋ ਛੇ ਜ਼ੀਰੋ ਦੋ। ਫੁੱਲ ਸਹਿਯੋਗ ਦੇਵਾਂਗੇ ਜੀ ਅਸੀਂ ਵੀ, ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ। ਵਾਹਿਗੁਰੂ।
ਸਿੱਧੂ ਸਾਹਿਬ, ਅੱਜ ਕੋਈ ਅ, ਕਾਰਵਾਈ ਹੋਈ ਹੈ ਜੀ, ਕਿਉਂਕਿ ਨਿਹੰਗ ਸਿੰਘ ਦੇ ਵਿੱਚ ਜਿਸ ਤਰੀਕੇ ਨਾਲ ਤਲਵਾਰ ਲੈ ਕੇ ਇੱਕ ਮਹਿਲਾ ਜਾ ਰਹੀ ਹੈ, ਇਹ ਕੀ ਪੂਰਾ ਮਾਮਲਾ ਸੀਗਾ?
ਇਹ ਇੱਕ ਸੰਜੇ ਕਲੋਨੀ ਦੇ ਅੰਦਰ ਇੱਕ ਮਾਤਾ ਜੀ ਨੇ, ਗੁਰਸਿੱਖ ਮਾਤਾ, ਜਿਨ੍ਹਾਂ ਨੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਸੀ ਘਰ ਦੇ ਵਿੱਚ, ਤੇ ਉੱਥੇ ਕੁਝ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਆਏ ਸੀਗੇ ਸਤਿਕਾਰ ਕਮੇਟੀ ਵੱਲੋਂ, ਤੇ ਜਿਨ੍ਹਾਂ ਦਾ ਇਤਰਾਜ਼ ਸੀਗਾ ਕਿ ਉੱਥੇ ਗੁਰੂ ਮਰਿਆਦਾ ਪ੍ਰੋਪਰ ਤਰੀਕੇ ਨਾਲ ਨਹੀਂ ਉੱਥੇ ਫੋਲੋ ਹੋ ਰਹੀ, ਤੇ ਜਿਸ ਦੇ ਸੰਬੰਧ ਦੇ ਵਿੱਚ ਅਸੀਂ ਮੈਨੇਜਰ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਨਾਲ ਕੰਟੈਕਟ ਕੀਤਾ ਗਿਆ। ਐਸਜੀਪੀਸੀ ਦੇ ਉੱਥੇ ਬੰਦੇ ਬੁਲਾਏ ਗਏ, ਆਪਣਾ ਸਿੰਘ ਬੁਲਾਏ ਗਏ ਐਸਜੀਪੀਸੀ ਤੋਂ, ਤੇ ਉਹਨਾਂ ਨੇ ਐਸਜੀਪੀਸੀ ਦੇ ਮੁਲਾਜ਼ਮਾਂ ਵੱਲੋਂ ਉੱਥੇ ਚੈੱਕ ਕੀਤਾ ਗਿਆ ਜੋ ਵੀ ਮਰਿਆਦਾ ਦਾ ਜੇ ਕੋਈ ਉਲੰਘਣਾ ਹੋ ਰਹੀ ਹੈ, ਤਾਂ ਉਹਨਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਜੋ ਉੱਥੋਂ ਲੈ ਕੇ ਤੇ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਉੱਥੇ ਸ਼ਿਫਟ ਕੀਤਾ ਗਿਆ।
ਤੇ ਬਾਕੀ ਦੀ ਕਾਰਵਾਈ ਜਿਹੜੀ ਇਹ ਐਸਜੀਪੀਸੀ ਵੱਲੋਂ ਹੀ ਕੀਤੀ ਜਾ ਰਹੀ ਹੈ। ਡਾਇਰੈਕਟਲੀ ਉੱਥੇ ਕੋਈ ਬੇਅਦਬੀ ਵਾਲੀ ਜਾਂ ਕੋਈ ਉਹ ਗੱਲ ਨਹੀਂ ਆਈ ਸਾਹਮਣੇ ਐਸਜੀਪੀਸੀ ਦੇ ਮੁਲਾਜ਼ਮਾਂ ਦੇ ਦੱਸਣ ਅਨੁਸਾਰ। ਇਹ ਮਰਿਆਦਾ ਦੇ ਵਿੱਚ ਕੋਈ ਸ਼ਾਇਦ ਕਮੀ ਪੇਸ਼ੀ ਇਨ ਬਰੀਕੀ ਦੇ ਵਿੱਚ ਰਹਿ ਰਹੀ ਹੋਵੇਗੀ, ਉਸ ਦੇ ਸੰਬੰਧ ਦੇ ਵਿੱਚ ਐਸਜੀਪੀਸੀ ਤੁਹਾਨੂੰ ਅ, ਜ਼ਿਆਦਾ ਅ, ਵਿਸਥਾਰ ਨਾਲ ਦੱਸ ਸਕਦੀ।
ਕੋਈ ਕਾਨੂੰਨੀ ਕਾਰਵਾਈ ਕਰੀ?
ਨਹੀਂ, ਕਾਨੂੰਨੀ ਕਾਰਵਾਈ ਕੁਛ ਨਹੀਂ ਇਹਦੇ ਤੇ।